ਆਪਣੇ ਚੈਨਲ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਹੈ ਕਿਸਾਨ ਭਰਾਵੋ, ਠੀਕ ਠਾਕ ਹੋ? Bai ji, ਆਪਾਂ ਪਿਛਲੀ ਵੀਡੀਓ 'ਚ ਮੂੰਗੀ ਦੀ ਗੱਲ ਕਰੀ ਸੀ ਵੀ ਜਿਨ੍ਹਾਂ ਵੀਰਾਂ ਨੇ ਮੂੰਗੀ ਬੀਜੀ ਹੈ ਨਾ, ਉਹ ਕਈ ਵੀਰ ਕਹਿੰਦੇ ਵੀ ਫਲ ਨਹੀਂ ਚੱਕਦੀ ਤੇ ਜਾਂ ਫਲ ਡਿੱਗੀ ਜਾਂਦਾ ਹੈਗਾ। ਉਹਦੇ ਵਾਸਤੇ ਇੱਕ ਆਪਾਂ ਆਪਦੇ ਵਾਹਣ ਦੇ ਵਿੱਚ ਟਰਾਇਲ ਲਾਇਆ ਸੀਗਾ ਦਵਾਈ ਦਾ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਜੇਕਰ ਫਲ ਡਿੱਗਦਾ ਹੈਗਾ, ਉਹ ਫਲ ਡਿੱਗਣ ਤੋਂ ਵੀ ਰੋਕਦੀ ਹੈ। ਜੇਕਰ ਫਲ ਘੱਟ ਚੱਕਿਆ ਹੈਗਾ, ਮਾੜਾ ਮੋਟਾ ਫਲ ਵੀ ਉਹ ਚੁਕਾਉਂਦੀ ਹੈਗੀ। ਠੀਕ ਹੈ, ਦਵਾਈ ਬਹੁਤ ਵਧੀਆ, ਸਾਨੂੰ ਰਿਜ਼ਲਟ ਉਹਦਾ ਵਧੀਆ ਲੱਗਿਆ। ਦੇਖੋ, ਕੋਈ ਕੰਪਨੀ ਦੀ ਮਸ਼ਹੂਰੀ ਨਹੀਂ, ਆਪਾਂ ਵਰਤ ਕੇ ਦੇਖੀ ਹੈ, ਠੀਕ ਲੱਗਿਆ ਰਿਜ਼ਲਟ ਉਹਦਾ। ਤੇ ਜਿਹੜੀ ਮੂੰਗੀ ਮੰਨ ਕੇ ਚਲੋ ਅੜੀ ਜਿਹੀ ਖੜ੍ਹੀ ਹੈਗੀ, ਹਜੇ ਤੱਕ ਉਹਨੇ ਕੋਈ ਗਰੋਥ ਨਹੀਂ ਕਰੀ ਜਾਂ ਫਲ ਨਹੀਂ ਚੱਕਿਆ, ਉਹਦੇ ਵਿੱਚ ਵੀ ਬਹੁਤ ਵਧੀਆ ਮਦਦ ਕਰਦੀ ਉਹ ਦਵਾਈ। ਤੁਹਾਨੂੰ ਐਂਡ 'ਚ ਉਹਦੀ ਫੋਟੋ ਵੀ ਦਿਖਾ ਦਿੰਦੇ ਹਾਂ ਤੇ ਉਹਦਾ ਨਾਮ ਵੀ ਤੁਹਾਨੂੰ ਦੱਸ ਦਿੰਦੇ ਹਾਂ। ਪਰ ਜੇਕਰ ਜ਼ਿਆਦਾ ਮੂੰਗੀ ਵਧੀ ਹੋਈ ਹੈ ਜਾਂ ਆਪਾਂ ਕਹਿ ਦਿੰਦੇ ਮੂੰਗੀ ਕੱਚੀ ਹੈ, ਤਕੜੇ ਵਾਹਣਾਂ ਦੇ ਵਿੱਚ ਹੈ, ਉੱਥੇ ਤਾਂ ਚਾਹੇ ਨਾ ਕਰੋ, ਕਿਉਂਕਿ ਉਹਨੇ ਵੀ ਥੋੜ੍ਹਾ ਮੋਟਾ ਕੱਚਾ ਹੀ ਕਰਨਾ ਹੈਗਾ ਮੂੰਗੀ ਨੂੰ। ਜੇ ਜ਼ਿਆਦਾ ਮੂੰਗੀ ਵੱਧ ਗਈ, ਜ਼ਿਆਦਾ ਫਲਾਕੇ 'ਚ ਆ ਗਈ, ਮੂੰਗੀ ਨੇ ਫਲ ਨਹੀਂ ਚੱਕਣਾ, ਕਿਉਂਕਿ ਮੂੰਗੀ ਫਲ ਉਦੋਂ ਹੀ ਥੋੜ੍ਹਾ ਮੋਟਾ ਚੱਕੂ ਜਦੋਂ ਉਹ ਔੜ 'ਚ ਰਹੂਗੀ ਥੋੜ੍ਹੀ ਜਿਹੀ। ਤੇ ਉਹ ਦਵਾਈ ਜੇ ਤੁਸੀਂ ਫਲ ਵਾਸਤੇ ਕਰਨੀ ਹੈ, ਥੋੜ੍ਹੀ ਜਿਹੀ ਮੂੰਗੀ ਦਾ ਕੱਦ ਘੱਟ ਹੋਵੇ, ਕੱਦ ਵਧਾ ਦੂਗੀ, ਤੇ ਜੇਕਰ ਫਲ ਨਹੀਂ ਚੱਕਿਆ ਤਾਂ ਉਹ ਫਲ ਚੱਕਣ ਵਿੱਚ ਮਦਦ ਕਰਦੀ ਹੈ। ਇਹ ਦਵਾਈ ਦਾ ਨਾਂ ਹੈ ਐਲਵਨ ਟੌਪ ਪਲੱਸ। ਤੁਹਾਨੂੰ ਇਹਦੇ ਵਿੱਚ ਫੋਟੋ ਵੀ ਪਾ ਦਿੰਦੇ ਹਾਂ। ਤਕਰੀਬਨ ਇਹ ਪੈਂਦੀ ਹੈ ਆਪਾਂ ਨੂੰ 300 ਰੁਪਏ ਕਿੱਲੇ ਦੇ ਹਿਸਾਬ ਦੇ ਨਾਲ ਪਊਗੀ ਇਹ। ਜੇਕਰ ਆਪਾਂ ਇਹਦੇ ਰੇਟ ਦੀ ਗੱਲ ਕਰੀਏ, 1200 ਰੁਪਏ ਦੀ 4 ਕਿੱਲਿਆਂ ਦੀ ਪਊਗੀ। ਰਿਜ਼ਲਟ ਵਧੀਆ ਹੈ, ਰਿਜ਼ਲਟ ਬਣੀਓ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਆਪਾਂ ਆਪਣੇ ਵਾਹਣ ਦੇ ਵਿੱਚ ਖੁਦ ਇਹਦਾ ਰਿਜ਼ਲਟ ਲੈਤਾ ਹੋਇਆ ਹੈਗਾ, ਤਾਂ ਹੀ ਆਪਾਂ ਤੁਹਾਨੂੰ ਦੱਸਿਆ। ਨਹੀਂ ਆਪਾਂ ਉਹ ਵੀਡੀਓ ਨਹੀਂ ਪਾਉਂਦੇ ਹੈਗੇ ਵੀ ਕਿਤੇ ਕੋਈ ਕੰਪਨੀ ਦੀ ਮਸ਼ਹੂਰੀ ਜਾਂ ਕੋਈ ਹੋਰ ਗੱਲ ਵਾਸਤੇ। ਰਿਜ਼ਲਟ ਵਧੀਆ ਹੈਗਾ ਇਹਦਾ, ਤੁਸੀਂ ਕਰਕੇ ਇੱਕ ਵਾਰੀ ਟਰਾਈ ਕਰਕੇ ਦੇਖੋ ਜਿਨ੍ਹਾਂ ਵੀਰਾਂ ਨੇ ਮੂੰਗੀ ਬੀਜੀ ਹੈ। ਜੇਕਰ ਵੀਡੀਓ ਵਧੀਆ ਲੱਗੀ ਜੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।